ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਅੱਜ ਸਵੇਰੇ 10:30 ਵਜੇ ਸਕੱਤਰੇਤ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਇੱਕ ਨਵਾਂ ਵੈੱਬ ਪੋਰਟਲ ਜਾਰੀ ਕੀਤਾ ਗਿਆ ਹੈ। ਇਹ ਪੋਰਟਲ ਖਾਸ ਤੌਰ ਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਰਾਹਤ ਕਾਰਜਾਂ ਨੂੰ ਪਾਰਦਰਸ਼ੀ ਅਤੇ ਲੰਮੇ ਸਮੇਂ ਲਈ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ। ਜਥੇਦਾਰ ਸਾਹਿਬ ਨੇ ਕਿਹਾ ਹੈ ਕਿ ਸਿੱਖ ਪੰਥ ਦਾ ਆਧਾਰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਸੂਲਾਂ ਤੇ ਟਿਕਿਆ ਹੋਇਆ ਹੈ, ਜੋ ਕਿ ਹਮੇਸ਼ਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਦੀ ਸਿੱਖਿਆ ਦਿੰਦੇ ਨੇ। ਸਿੱਖ ਸੰਸਥਾਵਾਂ ਨੇ ਹਰ ਯੁੱਗ ਵਿੱਚ ਮਨੁੱਖਤਾ ਦੀ ਸੇਵਾ ਲਈ ਆਪਣਾ ਯੋਗਦਾਨ ਪਾਇਆ ਹੈ। ਬੀਤੇ 13 ਸਤੰਬਰ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਅਗਵਾਈ ਹੇਠ ਇੱਕ ਅਹਿਮ ਮੀਟਿੰਗ ਹੋਈ ਸੀ, ਜਿਸ ਵਿੱਚ ਸੁਝਾਅ ਦਿੱਤਾ ਗਿਆ ਸੀ ਕਿ ਹੜ੍ਹ ਰਾਹਤ ਲਈ ਇੱਕ ਕੇਂਦਰੀ ਡਿਜੀਟਲ ਪਲੇਟਫਾਰਮ ਬਣਾਇਆ ਜਾਵੇ, ਤਾਂ ਜੋ ਸੇਵਾਵਾਂ ਵਿੱਚ ਦੁਹਰਾਈ ਤੋਂ ਬਚਿਆ ਜਾ ਸਕੇ, ਪ੍ਰਭਾਵਿਤ ਲੋਕਾਂ ਦੀਆਂ ਅਸਲ ਲੋੜਾਂ ਪੂਰੀਆਂ ਕੀਤੀਆਂ ਜਾ ਸਕਣ ਤੇ ਅੱਜ ਜਾਰੀ ਕੀਤਾ ਗਿਆ ਇਹ ਪੋਰਟਲ ਉਸੇ ਹੀ ਫੈਸਲੇ ਦੀ ਪ੍ਰਤੀਕਿਰਿਆ ਹੈ। ਇਸ ਦੇ ਰਾਹੀਂ ਹੜ੍ਹ ਪੀੜਤ ਪਰਿਵਾਰ ਆਪਣੀਆਂ ਲੋੜਾਂ ਦਰਜ ਕਰ ਸਕਣਗੇ, ਜਦ ਕਿ ਸੰਸਥਾਵਾਂ ਅਤੇ ਐਨਜੀਓ ਆਪਣੀਆਂ ਚੱਲ ਰਹੀਆਂ ਸੇਵਾਵਾਂ ਬਾਰੇ ਜਾਣਕਾਰੀ ਅਪਲੋਡ ਕਰਨਗੀਆਂ। ਪੋਰਟਲ ਵਿੱਚ ਮੁੱਖ ਛੇ ਸ਼੍ਰੇਣੀਆਂ ਰੱਖੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਖੇਤੀਬਾੜੀ ਸਹਾਇਤਾ, ਘਰਾਂ ਦੀ ਮੁੜ ਉਸਾਰੀ, ਪਸ਼ੂ ਧਨ ਸੇਵਾ, ਸਿਹਤ ਸੇਵਾ ਅਤੇ ਹੋਰ ਸਮਾਜਿਕ ਸਹਾਇਤਾ ਸ਼ਾਮਿਲ ਨੇ। ਇਸ ਪਲੇਟਫਾਰਮ ਨਾਲ ਪਾਰਦਰਸ਼ਤਾ ਬਣੀ ਰਹੇਗੀ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਆਓ।
ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਚਲਾਇਆ ਹੋਇਆ ਇਹ ਜਿਹੜਾ ਪੰਥ ਹੈ, ਇਹ ਹਮੇਸ਼ਾ ਹੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦੇ ਭਲੇ ਦੇ ਮਿਸ਼ਨ ਦੀ ਗੱਲ ਕਰਦਾ ਹੈ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦਾ ਹੋਵੇ, ਸਮੁੱਚੇ ਸੰਸਾਰ ਦੇ ਅੰਦਰ ਕਿਤੇ ਵੀ ਕੋਈ ਆਫਤ ਆਵੇ ਜਾਂ ਮੁਸ਼ਕਲ ਆਵੇ, ਗੁਰੂ ਦੇ ਦਿੱਤੇ ਹੋਏ ਅਸੂਲਾਂ ਦੇ ਮੁਤਾਬਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਸਿੱਖ ਵਾ ਜਾਂ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਵਾ, ਉਹ ਹਰ ਥਾਂ ਦੇ ਉੱਤੇ ਪਹੁੰਚ ਕੇ ਮਦਦ ਕਰਦੀਆਂ ਔਰ ਮਦਦ ਕਰਦਿਆਂ ਹੋਇਆਂ ਇਹ ਕੋਸ਼ਿਸ਼ ਕਰਦੀਆਂ ਵਾ ਕਿ ਆਪਾਂ ਜਿਹੜੀਆਂ ਸਾਡੀਆਂ ਲੋੜਾਂ ਵਾ ਜੋ ਉਹਦੇ ਤੇ ਧਿਆਨ ਦਈਏ, ਜਾਂ ਜਿਹੜੇ ਵੱਡੇ ਨੁਕਸਾਨ ਹੋਏ ਹੁੰਦੇ ਆ, ਉੱਥੇ ਵੀ ਕਈ ਵਾਰੀ ਸਿੱਖ ਜਾਂ ਸਿੱਖ ਸੰਸਥਾਵਾਂ ਆਪਣਾ ਯੋਗਦਾਨ ਪਾਉਂਦੀਆਂ। ਪਿਛਲੇ ਦਿਨੀਂ ਜੋ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਪਈ ਤੇ ਹੜ੍ਹਾਂ ਦੀ ਮਾਰ ਤੋਂ ਬਾਅਦ ਲੋਕਾਂ ਦਾ ਬਹੁਤ ਜ਼ਿਆਦਾ ਜਾਨੀ ਅਤੇ ਮਾਲੀ ਨੁਕਸਾਨ ਜਿਹੜਾ ਸੀ ਉਹ ਪੰਜਾਬ ਦੇ ਵਿੱਚ ਹੋਇਆ।
ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ, ਬਹੁਤ ਸਾਰੇ ਸਿੱਖਾਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਤੱਕ ਵੀ ਪਹੁੰਚ ਕੀਤੀ ਵੀ ਸੰਸਥਾਵਾਂ ਕੰਮ ਤੇ ਕਰ ਰਹੀਆਂ, ਪਰ ਇਹਨਾਂ ਦਾ ਆਪਸੀ ਤਾਲਮੇਲ ਹੋਵੇ, ਜਿਹੜੀ ਇੱਕ ਸੰਸਥਾ ਇੱਕ ਥਾਂ ਤੇ ਕੰਮ ਕਰ ਰਹੀ ਆ, ਉਹਦੇ ਬਾਰੇ ਪਤਾ ਹੋਵੇ ਦੂਜੇ ਥਾਂ ਤੇ ਕਿਹੜੀ ਕਰ ਰਹੀ ਆ, ਤੇ ਉਹਨਾਂ ਸੰਸਥਾਵਾਂ ਦੇ ਵੱਲੋਂ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ, ਇਹ ਵੀ ਪਾਰਦਰਸ਼ੀ ਹੋਵੇ, ਸਾਹਮਣੇ ਪਤਾ ਹੋਵੇ। ਤਾਂ ਇਹਦੇ ਸਬੰਧ 'ਚ ਆਪਾਂ 13 ਸਤੰਬਰ ਨੂੰ ਇੱਕ ਮੀਟਿੰਗ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਕੀਤੀ ਸਿੱਖ ਸੰਸਥਾਵਾਂ ਦੇ ਨਾਲ। ਉਹਦੇ ਵਿੱਚ ਉਹਨਾਂ ਦੇ ਸੁਝਾਅ ਲਏ ਗਏ ਸੀ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਗਈਆਂ। ਪਰ ਉਦਣ ਇਹ ਕਿਹਾ ਗਿਆ ਸੀ ਵੀ ਆਪਾਂ ਇੱਕ ਪੋਰਟਲ ਜਿਹੜਾ ਵਾ ਉਹ ਜਾਰੀ ਕਰਾਂਗੇ। ਤੇ ਅੱਜ ਮੈਨੂੰ ਖੁਸ਼ੀ ਆ ਵੀ ਅੱਜ ਅਸੀਂ ਉਹ ਜਿਹੜਾ ਪੋਰਟਲ ਆ ਉਹ ਜਾਰੀ ਕਰਨ ਜਾ ਰਹੇ ਹਾਂ। ਇਸ ਪੋਰਟਲ ਦਾ ਜਿਹੜਾ ਮਕਸਦ ਆ, ਜਿਹੜਾ ਮਿਸ਼ਨ ਆ, ਉਹ ਇਹੀ ਆ ਕਿ ਪੰਜਾਬ ਦੇ ਵਿੱਚ ਜੋ ਵੀ ਹੜ੍ਹਾਂ ਦੀ ਮਾਰ ਆ, ਪ੍ਰਭਾਵਿਤ ਜਿਹੜੇ ਇਲਾਕੇ ਆ, ਉੱਥੇ ਸਾਡੀਆਂ ਸੰਸਥਾਵਾਂ ਆਪਸੀ ਤਾਲਮੇਲ ਦੇ ਨਾਲ ਕਿਵੇਂ ਕੰਮ ਕਰਨ। ਜਿਹਨੂੰ ਕੋਈ ਲੋੜ ਆ ਉਹ ਵੀ ਪੋਰਟਲ ਤੇ ਆਪਣੇ ਆਪ ਨੂੰ ਰਜਿਸਟਰਡ ਕਰਾ ਸਕਦਾ। ਸਿੱਖ ਸੰਸਥਾਵਾਂ ਵੀ ਇੱਥੇ ਆਪਣੇ ਆਪ ਨੂੰ ਰਜਿਸਟਰਡ ਕਰਾਉਣਗੀਆਂ, ਜਿਹੜੀਆਂ ਸਾਡੀਆਂ NGO ਵੀ ਚੱਲਦੀਆਂ ਜਾਂ ਕਈ ਨਿੱਜੀ ਕਈ ਲੋਕ ਕਰਦੇ ਆ। ਇਹ ਹਰੇਕ ਦੀ ਖੁਸ਼ੀ ਆ, ਕਿਸੇ ਤੇ ਕੋਈ ਦਬਾਅ ਨਹੀਂ ਆ। ਜਿਹੜੇ ਵੀ ਇੱਦਾਂ ਕੰਮ ਕਰਨਾ ਚਾਹੁੰਦੇ, ਉਹ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜਾ ਹੁੰਗਾਰਾ ਵਾ ਉਹ ਭਰਤਾ। ਤੋ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਇਹ ਜਿਹੜਾ ਪੋਰਟਲ ਆ ਤਿਆਰ ਹੋ ਗਿਆ ਤੇ ਅੱਜ ਆਪਾਂ ਇਸ ਪੋਰਟਲ ਨੂੰ ਜਿਹੜਾ ਆਨਲਾਈਨ ਆ ਸਾਹਮਣੇ ਜਿਹੜਾ ਉਹ ਕਰ ਰਹੇ ਆ। ਇਹ ਜਦੋਂ ਆਪਾਂ ਖੋਲ੍ਹਾਂਗੇ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਮੀਰੀ ਪੀਰੀ ਦੇ ਦੋ ਨਿਸ਼ਾਨ ਆ ਜਿਹੜੇ ਉਹ ਸਾਹਮਣੇ ਦਿਸਣਗੇ, ਭਗਤੀ ਤੇ ਸ਼ਕਤੀ, ਜੋ ਗੁਰੂ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿਧਾਂਤ ਹੈਗਾ। ਰਜਿਸਟਰਡ ਕਰਨਗੀਆਂ।
ਇਸ ਦਾ ਇਹ ਸਾਰਾ ਇਹਦੇ ਬਾਰੇ ਦੱਸਿਆ ਗਿਆ ਕਿ ਕੀ ਹੈਗਾ, ਤੁਸੀਂ ਪੜ੍ਹ ਸਕਦੇ ਹੋ, ਪਬਲਿਕ ਡੋਮੇਨ 'ਚ ਹੈ, ਤੁਸੀਂ ਪੜ੍ਹ ਲੈਣਾ ਬਾਅਦ 'ਚ।
ਪੰਜਾਬੀ 'ਚ ਹੀ ਦਿੱਤਾ ਗਿਆ ਇਹਨੂੰ, ਕੋਈ ਦੂਜੀ ਲੈਂਗੁਏਜ?
ਹਾਂਜੀ, ਹਾਂਜੀ।
ਦੇ ਨਾਲ ਇੰਗਲਿਸ਼ ਵੀ।
ਇੰਗਲਿਸ਼ ਵਿੱਚ ਵੀ ਹੈਗਾ।
ਮਲਟੀ ਲੈਂਗੁਏਜ ਹੈ।
ਇਹਦਾ ਸਿੰਘ ਸਾਹਿਬ, ਮੁੱਖ ਨਾਮ ਕੀ ਆਪਾਂ ਦਿੱਤਾ ਜੀ ਪੋਰਟਲ ਦਾ? ਸਰਕਾਰੀ
ਸਰਕਾਰੇ ਖਾਲਸਾ।
ਉਸ ਤੋਂ ਬਾਅਦ ਜਦੋਂ ਪੋਰਟਲ ਦੇ ਥੱਲੇ ਆ ਕੇ, ਕਿਉਂਕਿ ਇਹ ਰਾਹਤ ਸੇਵਾਵਾਂ ਦੇ ਲਈ ਹੈ, ਇੱਥੇ ਫਿਰ ਹੜ੍ਹ ਸੇਵਾਵਾਂ ਦੇ ਲਈ ਜੋ ਬੰਦਾ ਅੱਗੇ ਕਲਿੱਕ ਕਰੂਗਾ, ਤੇ ਉਸ ਤੋਂ ਬਾਅਦ ਇਹ ਇੱਕ ਪੂਰਾ ਪੋਰਟਲ
ਇੱਕ ਇਹਦੇ ਵਿੱਚ ਇਹ ਹੋਊਗਾ ਪੰਜਾਬ ਹੜ੍ਹ ਸੇਵਾ 2025। ਇਹਦੇ ਵਿੱਚ ਮੈਨੂੰ ਮਦਦ ਦੀ ਲੋੜ ਆ। ਇੱਥੇ ਜਦੋਂ ਕੋਈ ਕਲਿੱਕ ਕਰੂਗਾ, ਉਹ ਕੋਈ ਬੰਦਾ ਵਾ ਮੋਹਤਬਰ ਜਾਂ ਵੈਸੇ ਆ ਕੋਈ ਵੀ ਮਾਈ ਭਾਈ, ਐਨੀ ਧਰਮ, ਕਿਉਂਕਿ ਸਾਡਾ ਸਰਬੱਤ ਦੇ ਭਲੇ ਦਾ ਮਿਸ਼ਨ ਆ। ਫਿਰ ਜੇ ਕੋਈ ਅੱਗੇ ਵੀ ਮੈਂ ਸੇਵਾ ਕਰਨਾ ਚਾਹੁੰਦਾ, ਉਹ ਵੀ ਕਲਿੱਕ ਕਰੂਗਾ, ਕਿਸੇ ਦਾ ਸੁਝਾਅ ਜਾਂ ਸ਼ਿਕਾਇਤ ਆ, ਇਹ ਅੱਗੇ ਤੋਂ ਅੱਗੇ ਦਾ ਖੁੱਲ੍ਹੀ ਜਾਊਗਾ।
ਉਸ ਤੋਂ ਇਲਾਵਾ ਜਿਹੜੀਆਂ ਇਹਦੇ 'ਚ ਚੱਲ ਰਹੀਆਂ ਸੇਵਾਵਾਂ, ਉਹ 6 ਤਰ੍ਹਾਂ ਦੀਆਂ ਸੇਵਾਵਾਂ ਦੀ ਲਿਸਟ ਹੈ।
ਮੇਜਰ ਸੇਵਾਵਾਂ।
ਖੇਤ ਪੱਧਰ ਕਰਨ ਦਾ, ਘਰਾਂ ਦੀ ਸੇਵਾ, ਪਸ਼ੂ ਧਨ ਸੇਵਾ, ਸਿਹਤ ਸੇਵਾ, ਸਿੱਖਿਆ ਸੇਵਾ ਤੇ ਹੋਰ ਸੇਵਾਵਾਂ। ਠੀਕ ਹੈ, ਇਹ ਜਦੋਂ ਜਦੋਂ ਇਨਸੀਡੈਂਟ ਉੱਧਰੋਂ ਰਿਪੋਰਟ ਹੋਈ ਜਾਣੇ, ਇੱਥੇ ਡਾਟਾ ਜਥੇਬੰਦੀਆਂ ਦਾ ਤੇ ਇੰਡੀਵਿਜੂਅਲ ਦਾ ਇਹ ਇਹਦੇ ਵਿੱਚ ਆਟੋਮੈਟਿਕਲੀ ਰਿਕਾਰਡ ਹੋਈ ਜਾਣਾ। ਉਸ ਤੋਂ ਇਲਾਵਾ ਬਾਕੀ ਜਦੋਂ ਕੋਈ ਵੀ ਆਂਦਾ, ਇੱਥੇ ਕਲਿੱਕ ਕਰਦਾ ਤੇ ਉਹਦੇ ਲਈ ਫਾਰਮ ਇੱਕ ਬਣਦਾ, ਜਿਹਦੇ 'ਚ ਉਹਨਾਂ ਨੇ ਆਪਣੀ ਨਿੱਜੀ ਡਿਟੇਲਸ ਭਰਨੀਆਂ। ਤੇ ਇਹ ਅਸੀਂ ਸਮੁੱਚਾ ਜਿਹੜਾ ਵੈਬਸਾਈਟ ਆ, ਉਹ ਬਹੁਤ ਮਤਲਬ ਹੈਲਪਫੁਲ ਬਣਾਈ ਹੈ। ਇਹਦੇ 'ਚ ਇੱਥੇ ਗਾਈਡ ਵੀ ਦਿੱਤਾ, ਹਦਾਇਤਾਂ ਦਿੱਤੀਆਂ ਹੋਈਆਂ ਸੱਜੇ ਪਾਸੇ। ਇੱਕ WhatsApp ਦੇ ਰਾਹੀਂ ਵੀ ਅਗਲਾ ਬੰਦਾ ਸਾਡੇ ਨਾਲ ਜੁੜ ਸਕਦਾ ਤੇ ਕਿਸੇ ਨੇ ਚੈਟ ਕਰਨੀ ਹੈ, ਉਹ WhatsApp ਦੇ ਥਰੂ ਸਾਡੇ ਨਾਲ ਸਿੱਧਾ ਕਨੈਕਟ ਹੋ ਸਕਦਾ। ਦੂਜਾ ਇਹ ਗਾਈਡ ਦਿੱਤਾ ਗਿਆ ਕਿ ਇਹ ਸਾਰੇ ਪੋਰਟਲ ਨੂੰ ਕਿਵੇਂ ਯੂਜ਼ ਕਰਨਾ, ਉਹ ਇਸੇ ਵੈਬਸਾਈਟ ਦੇ ਉੱਤੇ ਪੂਰਾ ਇੱਕ ਡਾਕੂਮੈਂਟ ਬਣਾ ਕੇ ਪਾਇਆ ਗਿਆ ਵੀ ਕਿਵੇਂ ਕਿਵੇਂ ਅੱਗੇ ਜਾਣਾ ਸਾਰਾ।
ਮੋਬਾਈਲ ਤੇ ਵੀ ਖੁੱਲ ਜਾਏਗਾ ਸਰ?
ਹਾਂਜੀ।
ਸਰ, ਜਿਨ੍ਹਾਂ ਕੋਲ ਨਹੀਂ ਕਿਸੇ ਕੋਲ ਲੈਪਟਾਪ ਹੈਗਾ ਜਾਂ ਉਹ
ਮੋਬਾਈਲ ਤੇ ਖੁੱਲ ਜਾਏਗਾ।
ਉਹ WhatsApp, laptop ਨਹੀਂ ਹੈਗਾ ਤਾਂ ਮੋਬਾਈਲ ਤੇ ਖੁੱਲ੍ਹ ਜਾਏਗਾ। ਪੋਰਟਲ ਕੋਈ ਵੀ ਵੈਸੇ ਆਪਾਂ ਜਾਣਦੇ ਮੋਬਾਈਲ ਤੇ ਖੁੱਲ੍ਹ ਜਾਂਦਾ।
WhatsApp number ਵੀ ਜਾਰੀ ਕੀਤਾ।
ਬਾਅਦ ਸਾਰੀਆਂ ਸੰਸਥਾਵਾਂ ਦੇ ਵਿੱਚੋਂ ਅਸੀਂ ਦੋ ਦੋ ਵਲੰਟੀਅਰ ਵੀ ਲਵਾਂਗੇ, ਉਹ ਵੀ ਇੱਥੇ ਰਜਿਸਟਰਡ ਹੋਣੇ ਆ। ਉਹ ਜਾ ਕੇ ਉੱਥੇ ਚੈੱਕ ਕਰਨਗੇ ਵੀ ਅਸਲ ਦੇ ਵਿੱਚ ਲੋੜ ਹੈਗੀ ਆ, ਇਹ ਜਿਹੜਾ ਘਰ ਵਾ ਹੜ੍ਹਾਂ ਦੇ ਨਾਲ ਹੀ ਢੱਠਾ ਵਾ ਜਾਂ ਕਈਆਂ ਦੇ ਪਸ਼ੂ ਮਾਲ ਡੰਗਰ ਦਾ ਮਸਲਾ ਵੀ ਹੈਗਾ। ਇਹਦੇ ਰਾਹੀਂ ਇਹੋ ਹੀ ਆ ਵੀ ਇੱਕ ਤੇ ਪਾਰਦਰਸ਼ਤਾ ਆਊਗੀ, ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੰਮ ਕਰ ਰਹੀ ਆ ਉਹ ਆਨਲਾਈਨ ਹੋਊਗਾ, ਉਹ ਕਿੰਨਾ ਕੰਮ ਕਰ ਰਹੀ ਆ ਇਹ ਵੀ ਪਤਾ ਲੱਗੂਗਾ, ਦੂਜੀ ਸੰਸਥਾ ਕਿੱਥੇ ਕੰਮ ਕਰ ਰਹੀ ਆ ਉਹਦਾ ਵੀ ਪਤਾ ਲੱਗੂਗਾ। ਫਿਰ ਜੇ ਮੰਨ ਲਓ ਵੀ ਇੱਕ ਸੰਸਥਾ ਨੇ ਕਿਸੇ ਪਿੰਡ ਦੇ ਵਿੱਚ 10 ਜਾਂ 5 ਘਰਾਂ ਦੀ ਸੇਵਾ ਲੈ ਲਈ, ਕੋਈ ਦੂਜੀ ਸੰਸਥਾ ਨਹੀਂ ਜਾਊਗੀ ਕਿਉਂਕਿ ਆਨਲਾਈਨ ਇੱਥੇ ਚੜ੍ਹ ਜਾਣਾ ਵੀ ਉੱਥੇ ਇਹ ਸੇਵਾ ਕਰ ਰਹੇ ਆ। ਇਹਦੇ ਵਿੱਚ ਕੀ ਆ ਵੀ ਜਿਵੇਂ ਕੁਛ ਸ਼ਿਕਾਇਤਾਂ ਆਈਆਂ ਸੀ ਕਿ ਕੁਛ ਲੋਕ ਜਿਹੜੇ ਆ ਇੱਕ ਕੋਲੋਂ ਵੀ ਸੇਵਾ ਲੈ ਰਹੇ ਆ ਤੇ ਦੂਜੇ ਕੋਲੋਂ ਵੀ ਲੈ ਰਹੇ ਆ, ਰਿਕਾਰਡ ਨਹੀਂ ਆ। ਇਹਦੇ ਰਾਹੀਂ ਉਹ ਰਿਕਾਰਡ ਵੀ ਰਹਿ ਜਾਊਗਾ ਤਾਂ ਕਿ ਕੋਈ ਇਦਾਂ ਦੀ ਭਾਵਨਾ ਦੇ ਨਾਲ ਕਿਸੇ, ਕਿਉਂਕਿ ਜਿਹੜਾ ਦਸਵੰਧ ਆ ਇਹ ਬਹੁਤ ਇੱਕ ਪਵਿੱਤਰ ਭਾਵਨਾ ਵੀ ਇਹ ਯੋਗ ਥਾਂ ਤੇ ਲੱਗਣਾ ਚਾਹੀਦਾ। ਇਹਦੇ ਰਾਹੀਂ ਜਿਹੜੀਆਂ ਦਸਵੰਧ ਇਕੱਠੀਆਂ ਕਰਦੀਆਂ ਸੰਸਥਾਵਾਂ ਵਾ ਉਹਨਾਂ ਦੀ ਪਾਰਦਰਸ਼ਤਾ ਵੀ ਦਿਖੂ ਵੀ ਇੱਥੇ ਸੇਵਾ ਇੰਨੀ ਕੀਤੀ, ਉਹ ਸਾਹਮਣੇ ਪਤਾ ਲੱਗ ਜਾਣਾ। ਫਿਰ ਜਿਨ੍ਹਾਂ ਦੀ ਸੇਵਾ ਕੀਤੀ ਆ ਉਹ ਵੀ ਸਾਹਮਣੇ ਆ ਵੀ ਇਹਨਾਂ ਦੀ ਕੀਤੀ ਆ, ਉਹ ਕਿਸੇ ਦੂਜੇ ਕੋਲੋਂ ਨਹੀਂ ਸੇਵਾ ਲੈ ਸਕਦੇ। ਔਰ ਇਹਦੇ ਵਿੱਚ ਆਪਣੀਆਂ ਟੀਮਾਂ ਜਾ ਕੇ ਵਲੰਟੀਅਰ ਸੰਸਥਾਵਾਂ ਦੀਆਂ ਉਹ ਜਾ ਕੇ ਦੇਖਿਆ ਵੀ ਕਰਨਗੀਆਂ ਵੀ ਇਹਨਾਂ ਨੂੰ ਕਿੰਨੀ ਲੋੜ ਆ ਤੇ ਕੀ ਲੋੜ ਆ।
ਇਹ ਅਸਲ ਦੇ ਵਿੱਚ ਇਹ ਜਿਹੜਾ ਹੈਗਾ ਪੋਰਟਲ, ਇਹ ਇਹੋ ਹੀ ਆ, ਸੰਸਥਾਵਾਂ ਦਾ ਆਪਸੀ ਤਾਲਮੇਲ ਤੇ ਹਰ ਪਾਸੇ ਸੇਵਾ ਹੋ ਰਹੀ ਆ ਕਿ ਨਹੀਂ ਹੋ ਰਹੀ, ਕਿੱਥੇ ਕਿੰਨੀ ਹੋ ਰਹੀ ਆ, ਕਿੱਥੇ ਨਹੀਂ ਹੋ ਰਹੀ। ਹੁਣ ਪਿੱਛੇ ਜੇ ਜਿਵੇਂ ਕੁਝ ਲੋਕਾਂ ਨੇ ਕਿਹਾ ਵੀ ਕੁਝ ਥਾਵਾਂ ਤੇ ਸਮੱਗਰੀ ਗਈ, ਕੁਝ ਥਾਂ ਤੇ ਨਹੀਂ ਗਈ, ਪਰ ਹੁਣ ਜਦੋਂ ਪੋਰਟਲ ਬਣੂਗਾ ਤਾਂ ਲਗਭਗ ਸਾਰਿਆਂ ਨੂੰ ਪਤਾ ਹੋਊਗਾ ਵੀ ਇੱਥੇ ਗਈ ਆ। ਮੇਰੀ ਇਹ ਵੀ ਭਾਵਨਾ ਵਾ।